ਇਸ ਸਾਲ ਜੀ ਅਸੀਂ ਤੀਸਰਾ ਮਿਲਕਿੰਗ ਕੰਪੀਟੀਸ਼ਨ ਕਰਵਾ ਰਹੇ ਹਾਂ। ਉੱਦਾਂ ਤਾਂ ਜਿਹੜਾ ਸਾਡਾ ਵੱਡਾ ਡੇਅਰੀ ਐਕਸਪੋ ਤੇ ਐਗਰੀਕਲਚਰ ਐਕਸਪੋ ਹੁੰਦਾ, ਉਹ ਫਰਵਰੀ ਦੇ ਵਿੱਚ ਹੋਵੇਗਾ। ਇਹਦਾ ਕਰਾਉਣ ਦਾ ਮਕਸਦ ਇਹੀ ਹੁੰਦਾ ਵੀ ਬਹੁਤ ਸਾਰੇ ਜਾਨਵਰ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਉਦੋਂ ਪੀਕ ਤੇ ਨਹੀਂ ਹੁੰਦੇ, ਮਤਲਬ ਕਹਿਣ ਦਾ ਭਾਵ ਵੀ ਉਹ ਪਹਿਲਾਂ ਸੂ ਪੈਂਦੇ ਆ, ਉਹਨਾਂ ਨੂੰ ਮਿਲਕਿੰਗ ਦੇ ਵਿੱਚ ਉਦੋਂ ਕੰਪੀਟੀਸ਼ਨ ਕਰਨ ਦਾ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਫਰਵਰੀ ਦੇ ਵਿੱਚ।
ਜੀ।
ਉਹ ਚੀਜ਼ਾਂ ਨੂੰ ਫਾਰਮਰਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਤੀਸਰੇ ਇਸ ਵਾਰ ਕੰਪੀਟੀਸ਼ਨ ਕਰਵਾ ਰਹੇ ਹਾਂ ਤੇ 16, 17 ਤੇ 18 ਦਸੰਬਰ ਨੂੰ ਇਹ ਕਰਵਾਇਆ ਜਾ ਰਿਹਾ Jagraon ਦੇ ਵਿੱਚ। ਤੇ ਅੱਜ ਪਹਿਲਾ ਦਿਨ ਸੀ ਜਿਸ ਦਿਨ ਜਾਨਵਰਾਂ ਦੀਆਂ ਐਂਟਰੀਆਂ ਹੋ ਰਹੀਆਂ, ਜਰਸੀ ਗਾਵਾਂ, HF ਗਾਵਾਂ, ਦੋ ਦੰਦ ਵਹਿੜਾਂ, ਇਸ ਤੋਂ ਬਿਨਾਂ ਨੀਲੀ ਰਾਵੀ ਤੇ ਮੋਹਰਾ ਮੱਝਾਂ ਦੇ ਕੰਪੀਟੀਸ਼ਨ ਕਰਵਾਏ ਜਾ ਰਹੇ ਨੇ। ਤੇ 16 ਤਰੀਕ ਨੂੰ ਗਾਵਾਂ ਨੂੰ ਖਾਲੀ ਕੀਤਾ ਜਾਵੇਗਾ ਤੇ 17 ਤੇ 18 ਨੂੰ ਇਹਨਾਂ ਦੇ ਮਤਲਬ ਤਿੰਨ ਟਾਈਮ ਮਿਲਕਿੰਗ ਕਰਵਾ ਕੇ 2 ਦਿਨਾਂ ਦੇ ਬਾਅਦ ਜੋ ਫਾਈਨਲ ਰਿਜ਼ਲਟ ਹੋਣਗੇ 18 ਤਰੀਕ ਨੂੰ ਇੱਥੇ ਇਨਾਮ ਵੰਡ ਸਮਾਗਮ ਹੋਵੇਗਾ ਅਤੇ ਪੂਰੇ ਮਤਲਬ ਫਾਰਮਰ ਪੰਜਾਬ ਤੋਂ ਆ ਰਹੇ ਹਨ, ਉਹਨਾਂ ਨੂੰ ਇੱਥੇ ਇੱਕ ਤਰ੍ਹਾਂ ਦਾ ਸੈਮੀਨਾਰ ਲੈਕਚਰ ਕਰਵਾਏ ਜਾਣਗੇ। ਤੇ ਉਸ ਤੋਂ ਬਿਨਾਂ ਫੀਡ ਮਿਲਰ ਆ, ਜਿਸ ਤਰ੍ਹਾਂ ਉਹਨਾਂ ਨੇ ਪ੍ਰਦਰਸ਼ਨ ਲਗਾਏ ਹੋਏ ਨੇ, ਉਹ ਵੀ ਇੱਥੇ ਆਏ ਹੋਏ ਨੇ ਤੇ ਫਾਰਮਰ ਅੱਜ ਰਜਿਸਟ੍ਰੇਸ਼ਨ ਵਾਸਤੇ ਆ ਰਹੇ ਨੇ। ਬਹੁਤ ਸਾਰੀਆਂ ਮਤਲਬ ਗਾਵਾਂ ਅੱਜ ਪਹੁੰਚ ਚੁੱਕੀਆਂ ਨੇ ਤੇ ਬਾਕੀ ਅੱਜ ਸ਼ਾਮ ਦੇ 6 ਵਜੇ ਤੱਕ ਇਹਦੀ ਰਜਿਸਟ੍ਰੇਸ਼ਨ ਹੋਵੇਗੀ।
ਇਹ ਜੀ ਰਜਿਸਟ੍ਰੇਸ਼ਨ ਮਤਲਬ ਫ੍ਰੀ ਹੁੰਦੀ ਹੈਗੀ ਜਾਂ ਕੀ ਇਹਦੇ ਵਿੱਚ ਹੈਗਾ ਤੁਹਾਡਾ?
ਹਾਂ, ਜਸਟ ਅਸੀਂ ਬਹੁਤ ਮਿਨੀਮਾਈਜ਼ ਜਿਹਾ ਜੀ, ਮਤਲਬ ਇਹਨਾਂ ਤੋਂ ਖਰਚਾ ਲੈਂਦੇ ਹਾਂ। ਜਸਟ ਇੱਕ ਟੋਕਨ ਮਨੀ ਹੁੰਦੀ ਆ, ਉਹਦੇ ਵੱਟੇ ਦੇ ਵਿੱਚ ਇਹਨਾਂ ਨੂੰ ਮਤਲਬ ਫ੍ਰੀ ਫੋਡਰ, ਰਹਿਣ ਸਹਿਣ ਦਾ ਪ੍ਰਬੰਧ, ਖਾਣੇ ਦਾ ਪ੍ਰਬੰਧ ਤੇ ਪ੍ਰਾਈਜ਼, ਇਹ ਸਾਰੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ।